ਸੋ ਲੋਕ ਸਭਾ ਚੋਣਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਹੈ ਰਾਜਾ ਵੜਿੰਗ ਆਪਣੇ ਚੋਣ ਪ੍ਰਚਾਰ ਸੰਭਾਲ ਕੇ ਬੈਠੇ ਹੈ। ਬਹੁਤ ਸਾਰੇ ਅ, ਜਿਹੜੇ ਹੈਗੇ ਆ ਪਤਵੰਤੇ ਸੱਜਣਾ ਨਾਲ ਜਿਹੜੇ ਸੈਰ ਸਪਾਟੇ ਦੇ ਦੌਰਾਨ ਮਿਲਿਆ ਜਾ ਰਿਹਾ, ਗੱਲਬਾਤ ਕੀਤੀ ਜਾ ਰਹੀ ਹੈ, ਬਜ਼ੁਰਗਾਂ ਨਾਲ ਵੀ ਤਸਵੀਰਾਂ ਲਿੱਤੀਆਂ ਜਾ ਰਹੀਆਂ। ਸੋ ਦੇਖ ਸਕਦੇ ਹੋ ਕਿ ਕਿੱਦਾਂ ਮਿਲਾਪੜਾਪਨ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ, ਪਰ ਗੱਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸੋ ਲਗਾਤਾਰ ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਅ, ਲੁਧਿਆਣਾ ਦੇ ਹੈਪੀ ਫੋਰਜਿੰਗ ਪਾਰਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਅ, ਰਾਜਾ ਵੜਿੰਗ ਆਪਣੇ ਕੈਂਪੇਨ 'ਚ ਨਿਕਲੇ ਹੋਏ ਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਾਜਾ ਜੀ, ਇੱਕ ਕੱਲ ਆਡੀਓ ਵਾਇਰਲ ਹੋਈ ਹੈ ਬਹੁਤ ਜ਼ਬਰਦਸਤ ਅ, ਬਹਿਸ ਤੇ ਰਵਨੀਤ ਸਿੰਘ ਬਿੱਟੂ ਦੀ, ਕੀ ਕਹਿਣਾ ਚਾਹੋਗੇ?
ਹਾਂ, ਬਿੱਟੂ ਜੀ ਦੀ ਅਸਲੀਅਤ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਰਹੀ ਹੈ।
ਜੀ ਜੀ ਜੀ।
ਵੈਸੇ ਤਾਂ ਕਾਫੀ ਲੋਕਾਂ ਨੂੰ ਪਤਾ ਹੈ। ਸੋ ਕਮ ਸੇ ਕਮ ਲੋਕਾਂ ਨੂੰ ਜਗ ਜ਼ਾਹਰ ਹੋ ਗਿਆ ਕਿ ਬਿੱਟੂ ਜੀ ਕਿਹਦੇ ਨਾਲ ਸਿੰਸੈਰਿਟੀ ਰੱਖਦੇ ਨੇ, ਕੀ ਉਹ ਮੋਦੀ ਜੀ ਨਾਲ ਸਿੰਸੀਅਰ ਹੈਗੇ ਨੇ?
ਜੀ ਜੀ। ਜੀ।
ਉਹ ਕਹਿੰਦੇ ਕੋਈ ਵੀ ਮੋਦੀ ਜੀ ਨੂੰ ਨਕਲੀ ਪੱਗ ਪਾ ਕੇ ਮਿਲੇ ਤਾਂ ਉਹਨੂੰ ਉਹ ਨਾਲ ਲਾ ਲੈਂਦੇ ਨੇ।
ਜੀ। ਜੀ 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 ਜੀ।
ਸੋ ਜਾਖੜ ਸਾਹਿਬ ਬਾਰੇ ਵੀ ਉਹਨਾਂ ਨੇ ਗੱਲਾਂ ਕੀਤੀਆਂ।
ਤੁਹਾਡੇ ਬਾਰੇ ਵੀ ਕਿਹਾ, ਤੁਹਾਨੂੰ, ਆਸ਼ੂ ਜੀ ਨੂੰ ਤੇ ਅ, ਢਿੱਲਾ ਬੰਦਾ ਹੀ ਕਿਹਾ ਤਾਂ ਕਿ ਇਹ ਢਿੱਲੇ ਹੈਗੇ ਆ ਜੀ।
ਸਾਨੂੰ ਤਾਂ ਉਹਨਾਂ
ਇਹਦਾ ਕੀ ਮਤਲਬ ਹੈ?
ਸਾਨੂੰ ਤਾਂ ਇਹ ਤਾਂ ਢਿੱਲਾ, ਇਹ ਤਾਂ ਉਹਨਾਂ ਨੂੰ ਪੁੱਛ ਲਓ ਕਿ ਸਾਨੂੰ ਕਿਉਂ ਢਿੱਲਾ ਕਿਹਾ ਹੈ।
ਢਿੱਲਾ ਨਹੀਂ ਸਮਝ ਲੱਗਿਆ ਸਾਨੂੰ। ਜੀ। ਜੀ।
ਪਰ ਮੈਂ ਕਹਿੰਦਾ ਕਿ ਬੰਦੇ ਦੀ ਸਿੰਸੈਰਿਟੀ ਕਿਸ ਪਾਰਟੀ ਨਾਲ ਹੈ, ਕਿਸੇ ਵਿਅਕਤੀ ਨਾਲ ਇਹਦਾ ਮਤਲਬ ਸਿੰਸੀਅਰ ਨਹੀਂ, ਨਾ ਬੀਜੇਪੀ ਨਾਲ, ਨਾ ਸਾਡੇ ਨਾਲ, ਨਾ ਕਿਸੇ ਲੀਡਰ ਨਾਲ।
ਜੀ। ਜੀ ਜੀ।
ਆਪਣੇ ਮਕਸਦ ਦੇ ਲਈ ਕੰਮ ਕਰ ਰਹੇ ਆ ਬਿੱਟੂ ਜੀ।
ਸਰ, ਤੁਹਾਡੇ ਤੇ ਵੀ ਆਰੋਪ ਲੱਗ ਰਹੇ ਨੇ ਕਿ ਤੁਸੀਂ ਲੋਕਲ ਲੀਡਰਸ਼ਿਪ ਦੀ ਲੁਧਿਆਣਾ 'ਚ ਇਲੈਕਸ਼ਨ ਲੜ ਰਹੇ ਹੋ, ਲੋਕਲ ਜਿਹੜਾ ਕੈਡਰ ਹੈ ਉਹਦੇ ਤੇ ਭਰੋਸਾ ਨਹੀਂ ਕਰ ਰਹੇ, ਪੰਜ ਸੌ ਬੰਦਿਆਂ ਦੀ ਟੀਮ ਬਾਹਰੋਂ ਲਿਆ ਕੇ ਬਿਠਾ ਦਿੱਤੀ ਹੈ।
ਜਨ Jan Hetaishi, ਪਹਿਲਾਂ ਤਾਂ ਪੰਜ ਸੌ ਬੰਦਾ ਗਿਣਾ ਦੇ ਕਿਹੜਾ ਲਿਆਂਦਾ, ਗਿਣਾ ਪਹਿਲਾਂ।
ਜੀ। ਜੀ।
ਸੋ ਮੇਰੇ ਕਹਿਣ ਦਾ ਮਤਲਬ ਕੁਝ ਚੀਜ਼ਾਂ ਖਬਰ ਖਬਰ ਚਲਾਉਣ ਨੂੰ ਕਿਹਨੇ ਆਰੋਪ ਲਗਾਇਆ ਇਹ ਦੱਸ ਦਿਓ, ਕਿਹੜਾ ਅਖਬਾਰ ਹੈ ਤੁਹਾਨੂੰ?
ਮੈਂ ਤਾਂ ਕਿਹਾ ਆਰੋਪ ਲੱਗ ਰਹੇ ਨੇ। ਅਖਬਾਰਾਂ ਦੇ ਵਿੱਚ ਲੀਡ ਹੈਡਲਾਈਨ ਛਪੀ ਜੀ, ਪ- ਅਹ ਪੰਜਾਬ ਕੇਸਰੀ 'ਚ ਵੀ ਛਪਿਆ, ਇਹਦੇ ਦੈਨਿਕ ਸਵੇਰਾ 'ਚ ਛਪਿਆ ਜੀ।
ਇਹਦਾ ਮਤਲਬ ਇਹਦਾ ਮਤਲਬ ਜੋ ਅਖਬਾਰ ਕਹਿੰਦਾ, ਜੋ ਚੈਨਲ ਕਹਿੰਦਾ, ਨਹੀਂ ਨਹੀਂ ਸੁਣੋ, ਜੋ ਅਖਬਾਰ ਕਹਿੰਦਾ ਉਹ ਜ਼ਰੂਰੀ ਨਹੀਂ ਹੈ ਉਹ ਸੱਚ ਹੋਵੇ, ਜੋ ਕੋਈ ਚੈਨਲ ਕਹਿੰਦਾ ਉਹ ਜ਼ਰੂਰੀ ਨਹੀਂ ਹੈ ਸੱਚ ਹੋਵੇ।
ਸਰ, ਮੈਂ ਤਾਂ ਕਿਹਾ ਆਰੋਪ ਲੱਗਿਆ, ਮੈਂ ਤਾਂ ਪੁੱਛਿਆ ਜੀ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਆਰੋਪੀ ਸਾਹਮਣੇ ਲੈ ਕੇ ਆਓ, ਫਿਰ ਮੈਂ ਉਸ ਗੱਲ ਦਾ ਜਵਾਬ ਦਿਆਂਗਾ।
ਜੀ ਜੀ
ਕੋਈ ਆਰੋਪੀ ਨਹੀਂ ਹੈ। ਮੀਡੀਆ ਕ੍ਰੀਏਸ਼ਨ ਮੇਰੇ ਵਿਰੋਧੀਆਂ ਵੱਲੋਂ ਥੋੜਾ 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 ਫੀਡ ਜਿਹੜਾ ਕੀਤਾ ਜਾਂਦਾ ਹੈ, ਫਿਰ ਉਹ ਉਹਦੇ ਬਦਲੇ ਉਹਨਾਂ ਨੂੰ ਇਹੋ ਜਿਹਾ ਕੋਈ ਸ਼ਗੂਫਾ ਚੜ।
ਜੀ ਮਤਲਬ ਸ਼ਗੂਫੇ ਹੈ ਤੁਸੀਂ ਕਹਿੰਦੇ ਜੀ। ਜੀ। ਵੜਿੰਗ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਸੀ ਪ੍ਰੈਸ ਕਾਨਫਰੰਸ ਦੇ ਵਿੱਚ, ਤੁਸੀਂ ਆਪਣੇ ਘਰ ਦਾ ਐਡਰੈਸ ਦਿੱਤਾ ਸੀਗਾ, ਪਰ ਲੋਕੀ ਕਹਿ ਰਹੇ ਆ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਕਾਂਗਰਸ ਦਫ਼ਤਰ ਦਾ ਐਡਰੈਸ ਤਾਂ ਦੇ ਦਿਓ ਕਿ ਲੁਧਿਆਣਾ ਜ਼ਿਲ੍ਹਾ ਕਾਂਗਰਸ ਦਾ ਆਫਿਸ ਕਿੱਥੇ ਹੈ?
ਸਰ, ਮੈਂ ਰਾਤੋਂ ਰਾਤੋਂ ਰਾਤ ਨਹੀਂ ਆਫਿਸ ਦਾ ਐਡਰੈਸ ਦੇ, ਹਜੇ ਮੇਰਾ ਮੇਨ ਆਫਿਸ ਆ ਫਿਰੋਜ਼ਪੁਰ ਰੋਡ ਤੇ ਐਡਰੈਸ ਹੈਗਾ ਜਿੱਥੇ ਮੇਰਾ ਦਫ਼ਤਰ ਹੈਗਾ।
ਜੀ ਜੀ ਜੀ।
Let the time come, ਦੋਸਤੀ ਨੂੰ ਨਿਭਾਵਾਂਗੇ, ਯਾਰੀ ਵੀ ਪਾਵਾਂਗੇ, ਘਰ ਦਾ ਐਡਰੈਸ ਵੀ ਦਿਆਂਗੇ ਤੇ ਘਰੇ ਭਟੂਰੇ ਵੀ ਖਵਾਵਾਂਗੇ।
ਲਗਾਤਾਰ ਪਾਰਕਾਂ ਦੇ ਵਿੱਚ ਸਰ, ਪਾਰਕਾਂ ਦੇ ਵਿੱਚ ਲੋਕਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਤੁਸੀਂ ਦੇਖੋ, ਤੁਸੀਂ ਤਾਂ ਆਪ ਆਨੰਦ ਮਾਣ ਰਹੇ ਹੋ। ਸਾਡੇ ਭਟੂਰੇ ਤੁਸੀਂ ਵੀ ਖਾਧੇ ਅੱਜ, ਜਿਹੜੇ ਲੋਕਾਂ ਨੇ ਸਾਨੂੰ ਸ਼ੌਂਕ ਨਾਲ ਖਵਾਏ।
ਬਿਲਕੁਲ ਜੀ, ਬਿਲਕੁਲ। ਨਹੀਂ ਸਰ, ਸੀਗੀਆਂ।
ਏਰਾ ਮਲ ਪੂੜੀਆਂ, ਸੋ ਚਲੋ ਪੂੜੀਆਂ ਜਿਹੜਾ
ਲੱਸੀ ਜ਼ਰੂਰ ਮਿੱਠੀ ਸੀ, ਤੁਸੀਂ ਨਮਕੀਨ ਪੀਤੀ ਅੱਜ ਲੱਗਦਾ।
ਨਹੀਂ ਨਹੀਂ, ਅੱਜ ਨਮਕੀਨ ਨਹੀਂ ਪੀਤੀ। ਤੁਹਾਡਾ ਪਿਆਰ ਹੈ, ਤੁਸੀਂ ਵੀ ਦੇਖਿਆ ਕਿ ਕਿਸ ਪ੍ਰਕਾਰ ਦਾ ਲੋਕ ਪਿਆਰ ਦੇ ਰਹੇ ਨੇ ਔਰ ਹਮੇਸ਼ਾ ਤੁਸੀਂ ਲੋਕਾਂ ਨੇ ਵੀ ਪਿਆਰ ਦਿੱਤਾ। ਤੁਸੀਂ ਵੀ ਸਾਡੇ ਲੁਧਿਆਣੇ ਦੇ ਵੋਟਰ ਹੋ, ਬਹੁਤ ਮਾਣ ਤੇ ਸਤਿਕਾਰ ਮਿਲ ਰਿਹਾ।
ਸਰ, ਅਸ- ਅਸੀਂ ਦੇਖਿਆ ਕਿ ਆਧੀ ਆਬਾਦੀ, ਯਾਨੀ ਕਿ ਫੀਮੇਲ ਫੈਕਟਰ, ਤੁਹਾਡਾ ਸੈਕਟਰ ਜਿਹੜਾ ਹੈਗਾ ਤੁਹਾਡੇ ਕੈਂਪੇਨ ਦੇ ਵਿੱਚ ਕਿਤੇ ਨਾ ਕਿਤੇ ਪਿੱਛੇ ਨਜ਼ਰ ਆ ਰਿਹਾ।
ਉਹ ਕਿੱਦਾਂ?
ਸਰ, ਕਿਤੇ ਵੀ ਤੁਸੀਂ ਜਾ ਰਹੇ ਹੋ, ਤੁਹਾਡੀ ਟੀਮ ਦੇ ਵਿੱਚ ਸਾਰੇ ਮੇਲਸ ਹੈਗੇ ਆ, ਜਦ ਕਿ ਫੀਮੇਲਸ ਦੀ ਵੀ ਵੋਟ ਬਹੁਤ ਜ਼ਿਆਦਾ।
ਤੁਸੀਂ ਪ੍ਰੋਗਰਾਮਸ ਨਹੀਂ ਦੇਖਦੇ, ਸਾਰੀਆਂ ਫੇਸਬੁੱਕਸ ਤੋਂ ਵੀਡੀਓਜ਼ ਦੇਖੋ।
ਜੀ।
ਮੇ ਫੀਮੇਲਸ ਜ਼ਿਆਦੇ ਹੁੰਦੀਆਂ, ਅੱਧੀ ਆਬਾਦੀ, ਪੂਰਾ ਹੱਕ ਔਰਤਾਂ ਦਾ ਪੂਰਾ ਸਾਥ ਹੈ, ਮੇਰੀਆਂ ਮਾਵਾਂ ਤੇ ਭੈਣਾਂ ਦਾ।
ਜੀ। ਜੀ।
ਔਰ ਜਿੰਨੀਆਂ ਤੁਸੀਂ ਫੋਟੋਗ੍ਰਾਫਸ ਹੰਡਰਡ ਪਰਸੈਂਟ, ਉਹ ਵੀ ਮੇਰੇ ਨਾਲੋਂ ਅੱਗੇ ਹੈ।
ਤੁਹਾਡੀ ਤਾਂ ਬੈਟਰ ਹਾਫ ਵੀ ਤੁਹਾਡੇ ਨਾਲ ਲੱਗੀ। ਹਾਂਜੀ, ਚਲੋ।
Thank you sir.
Thank you sir, thank you sir. So ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਰਾਜਾ ਵੜਿੰਗ ਆਪਣੇ ਕੈਂਪੇਨ ਦੇ ਵਿੱਚ ਜੁਟੇ ਹੋਏ ਹੈ, ਲੋਕਾਂ ਨਾਲ ਜੁੜ ਰਹੇ ਹੋਏ ਹੈ ਔਰ ਗੱਲਬਾਤ ਕੀਤੀ ਜਾ ਰਹੀ ਹੈ। ਸੋ ਜੋ ਫਿਲਹਾਲ ਇੱਕ ਤਾਜ਼ਾ ਵਿਵਾਦ ਸੀ, ਉਸ ਤੇ ਵੀ ਅਸੀਂ ਸਵਾਲ ਜਵਾਬ ਕੀਤੇ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ Jan Hetaishi. ਧੰਨਵਾਦ। ਸੋ ਲੋਕ ਸਭਾ ਚੋਣਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਹੈ ਰਾਜਾ ਵੜਿੰਗ ਆਪਣੇ ਚੋਣ ਪ੍ਰਚਾਰ ਸੰਭਾਲ ਕੇ ਬੈਠੇ ਹੈ। ਬਹੁਤ ਸਾਰੇ ਅ,